ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਚਉ ਉਪਜੈ ਸਾਚ ਸਮਾਵੈ, ਸਾਚੇ ਸੂਚੇ ਏਕ ਮਇਆ। ਝੂਠੈ ਆਵੈ ਠਵਰ ਨ ਪਾਵੈ, ਦੂਜੈ ਆਵਾ ਗਉਣ ਪਿਆ। ਆਵਾ ਗਉਣ ਮਿਟੈ ਗੁਰ ਸ਼ਬਦੀ, ਆਪੇ ਪਰਖੈ ਬਖਸ਼ ਲਿਆ। ਏਕਾ ਬੇਦਨ ਦੂਜੈ ਬਿਆਪੀ, ਨਾਮ ਰਸਾਇਣ ਵੀਸਰਿਆ। ਸੋ ਬੁਝੈ ਜਿਸ ਆਪ ਬੁਝਾਏ, ਗੁਰ ਕੈ ਸ਼ਬਦ ਸੁ ਮੁਕਤ ਭਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਪਿਛਲੇ ਦਿਨਾਂ ਤੋਂ ਸਿੱਧ ਗੋਸ਼ਟ ਦੀ ਬਾਣੀ ਵਿਚਾਰ ਰੂਪ ਦੇ ਵਿੱਚ ਚੱਲ ਰਹੀ ਹੈ, ਜਿਸ ਦੀਆਂ 24 ਨੰਬਰ ਪੌੜੀਆਂ ਤੱਕ ਨਿਰੰਤਰ ਵਿਚਾਰ ਕੀਤੀ ਗਈ ਸੀ। ਪਿਛਲੇ ਦਿਨਾਂ ਦੇ ਵਿੱਚ ਕੁਝ ਰੁਝੇਵੇਂ ਹੋਣ ਕਰਕੇ ਵਿਚਾਰ ਨਹੀਂ ਕੀਤੀ ਗਈ। ਸਤਿਗੁਰੂ ਕਿਰਪਾ ਕਰਨ ਅੱਜ ਤੋਂ ਫਿਰ ਸੁਭਾਗ ਬਖਸ਼ਣ। ਅੱਜ 25 ਨੰਬਰ ਪੌੜੀ ਦਾ ਪਾਠ ਆਪ ਗੁਰੂ ਪਿਆਰੀਆਂ ਸੰਗਤਾਂ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਬਖਸ਼ਦੇ ਨੇ, ਸਾਚੋ ਉਪਜੈ ਸਾਚ ਸਮਾਵੈ, ਸਾਚੇ ਸੂਚੇ ਏਕ ਮਇਆ। ਸਾਚੋ ਦਾ ਭਾਵ ਆ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਤੋਂ, ਸੁੱਚੇ ਦਾ ਭਾਵ ਆ ਪਵਿੱਤਰ ਮਨੁੱਖ, ਏਕ ਮਇਆ ਭਾਵ ਇੱਕਮਿਕ ਹੋ ਗਿਆ ਹੈ, ਇੱਕ ਰੂਪ ਹੋ ਗਿਆ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਜਿਹੜਾ ਮਨੁੱਖ ਗੁਰੂ ਦੀ ਮੱਤ ਤੇ ਤੁਰਦਾ ਹੈ, ਗੁਰੂ ਦੀ ਸਿੱਖਿਆ ਤੇ ਤੁਰਦਾ ਹੈ, ਗੁਰੂ ਦੇ ਹੁਕਮ ਨੂੰ ਮੰਨਣ ਲੱਗ ਪੈਂਦਾ ਹੈ, ਜੋ ਗੁਰਮੁਖ ਬਣ ਜਾਂਦਾ ਹੈ, ਉਹਨੂੰ ਇਹ ਗੱਲ ਸਮਝ ਆਉਣ ਲੱਗ ਪੈਂਦੀ ਹੈ ਹੌਲੀ ਹੌਲੀ ਕਿ ਮੇਰਾ ਮੂਲ ਪਰਮਾਤਮਾ ਹੈ, ਮੈਂ ਸੱਚੇ ਪਰਮਾਤਮਾ ਤੋਂ ਪੈਦਾ ਹੋਇਆ ਹਾਂ। ਤੇ ਫਿਰ ਉਹ ਸੱਚ ਦੇ ਵਿੱਚ ਸਮਾਉਣ ਦੀ ਹੀ ਕੋਸ਼ਿਸ਼ ਕਰਦਾ ਹੈ। ਫਿਰ ਹੌਲੀ ਹੌਲੀ ਉਹ ਆਪਣੇ ਜੀਵਨ ਨੂੰ ਅਰਦਾਸਾਂ ਬੇਨਤੀਆਂ ਵਾਹਿਗੁਰੂ ਜੀ ਦੇ ਚਰਨਾਂ 'ਚ ਕਰਕੇ ਸੱਚ ਨੂੰ ਸਮਝਦਾ ਹੈ ਤੇ ਫਿਰ ਕਰਦਾ ਕੀ ਹੈ, ਸਾਚੋ ਸੂਚੈ ਏਕ ਮਇਆ। ਪਹਿਲਾਂ ਸਾਚੋ ਉਪਜੈ, ਪਹਿਲਾਂ ਉਹਨੂੰ ਇਹ ਗੱਲ ਉਹ ਆਪਣੇ ਜੀਵਨ ਵਿੱਚ ਸਮਝਦਾ ਹੈ ਕਿ ਮੈਂ ਸੱਚ ਤੋਂ ਪੈਦਾ ਹੋਇਆ ਵਾਂ। ਇਸੇ ਕਰਕੇ ਨਾ ਅਸੀਂ ਭਾਵੇਂ ਲੱਖ ਝੂਠ ਬੋਲੀਏ, ਪਰ ਜੇ ਕੋਈ ਸਾਨੂੰ ਝੂਠ ਬੋਲੇ ਤੇ ਸਾਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਕਿਉਂਕਿ ਅਸੀਂ ਸੱਚ ਸੁਣਨਾ ਪਸੰਦ ਕਰਦੇ ਹਾਂ ਪਰ ਸੱਚ ਬੋਲਣਾ ਪਸੰਦ ਨਹੀਂ ਕਰਦੇ। ਅਸੀਂ ਸੱਚ ਸੁਣਨਾ ਤਾਂ ਪਸੰਦ ਕਰਦੇ ਹਾਂ, ਉਹ ਸੱਚ ਜੇ ਸਾਡੇ ਨਾਲ ਰਿਲੇਟਡ ਆ।
ਤੇ ਜੇ ਉਹ ਸੱਚ ਸਾਡੇ ਅਵਗੁਣਾਂ ਨਾਲ ਰਿਲੇਟਡ ਹੈ ਤਾਂ ਫਿਰ ਅਸੀਂ ਉਹ ਵੀ ਸੱਚ ਨਹੀਂ ਸੁਣਨਾ ਪਸੰਦ ਕਰਦੇ। ਸਤਿਗੁਰੂ ਗੁਰਦੇਵ ਮਹਾਰਾਜ ਕਹਿੰਦੇ, ਪਰ ਜਿਹੜਾ ਗੁਰਮੁਖ ਆ ਨਾ, ਜਿਹਨੂੰ ਗੁਰੂ ਦੀ ਬਾਤ ਸਮਝ ਆਉਣ ਲੱਗ ਪੈਂਦੀ ਹੈ, ਜੋ ਗੁਰੂ ਦੇ ਬਚਨਾਂ ਦੀ ਕਮਾਈ ਕਰਨ ਲੱਗ ਪੈਂਦਾ, ਫਿਰ ਹੌਲੀ ਹੌਲੀ ਉਹ ਆਪਣੇ ਮੂਲ ਦੇ ਨਾਲ ਜੁੜਨ ਲੱਗ ਪੈਂਦਾ। ਜਿਹੜੇ ਉਹਦੇ ਬੇਸਿਕ ਰੂਟਸ ਆ, ਉਹਦੇ ਨਾਲ ਉਹਦੀ ਸਾਂਝ ਬਣਨ ਲੱਗ ਪੈਂਦੀ ਹੈ। ਫਿਰ ਉਹ ਉਹਦੇ ਵਿੱਚੋਂ ਉਹਨੂੰ ਸਮਝ ਆਉਣ ਲੱਗ ਪੈਂਦੀ ਹੈ ਕਿ ਮੈਂ ਸੱਚ ਤੋਂ ਪੈਦਾ ਹੋਇਆ, ਸੱਚ ਉਪਜੈ। ਫਿਰ ਉਹ ਆਪਣੇ ਆਪ ਨੂੰ ਸਾਚ ਸਮਾਵੈ, ਸੱਚੇ ਵਿੱਚ ਲੀਨ ਕਰਨ ਲੱਗ ਪੈਂਦਾ। ਸਾਚੇ ਸੁੱਚੇ ਏਕ ਮਇਆ। ਫਿਰ ਹੌਲੀ ਹੌਲੀ ਗੁਰੂ ਦੀ ਬਾਣੀ ਤੇ ਤੁਰ ਕੇ, ਗੁਰੂ ਜੀ ਦੀ ਕੀਰਤੀ ਦੇ ਨਾਲ, ਗੁਰੂ ਦੇ ਹੁਕਮ ਨੂੰ ਸਮਝ ਕੇ, ਚੰਗੇ ਗੁਣ ਪਰਮਾਤਮਾ ਦੇ ਜੀਵਨ ਵਿੱਚ ਵਸਾ ਵਸਾ ਕੇ, ਪ੍ਰੈਕਟਿਸ ਕਰਕੇ ਆਪਣੀ ਜ਼ਿੰਦਗੀ ਨੂੰ ਇੱਕ ਸੱਚੇ ਸੁੱਚੇ ਪਰਮਾਤਮਾ ਦੇ ਰੂਬਰੂ ਕਰਦਾ ਹੋਇਆ ਹੌਲੀ ਹੌਲੀ ਗੁਰਮੁਖ ਪਰਮਾਤਮਾ ਦੇ ਵਿੱਚ ਟਿਕਣ ਲੱਗ ਪੈਂਦਾ। ਉਹਦਾ ਮਨ ਜਿਹੜਾ ਪਹਿਲਾਂ ਦੌੜਦਾ ਸੀ, ਹੁਣ ਖਲੋਣ ਲੱਗ ਪੈਂਦਾ। ਹੁਣ ਹੌਲੀ ਹੌਲੀ ਇਹ ਮਨ ਪਰਮਾਤਮਾ ਦੇ ਰੂਪ, ਪਰਮਾਤਮਾ ਦੇ ਅੰਗ ਸੰਗ, ਪਰਮਾਤਮਾ ਦੇ ਸੁਭਾਅ ਦੇ ਵਿੱਚ ਲੀਨ ਹੋ ਕੇ ਰੱਬ ਵਰਗੇ ਸੁਭਾਅ ਨੂੰ ਧਾਰਨ ਕਰਨ ਲੱਗ ਪੈਂਦਾ ਹੈ। ਅਗਲੀਆਂ ਪੰਕਤੀਆਂ 'ਚ ਗੁਰੂ ਜੀ ਕਹਿੰਦੇ, ਝੂਠੈ ਆਵੈ ਠਵਰ ਨਾ ਪਾਵੈ, ਦੂਜੈ ਆਵਾ ਗਉਣ ਪਿਆ। ਕਹਿੰਦੇ ਦੂਜੇ ਬੰਨੇ ਉਹ ਬੰਦੇ ਨੇ ਜੋ ਇਸ ਸੰਸਾਰ ਰੂਪੀ ਝੂਠ ਨੂੰ, ਇਸ ਨਾਸ਼ਵੰਤ ਜਗਤ ਨੂੰ ਸੱਚ ਮੰਨ ਕੇ ਬਹਿ ਗਏ ਆ। ਉਹ ਪਰਮਾਤਮਾ ਜੀ ਨੂੰ ਭੁਲਾ ਕੇ ਤੇ ਇਸ ਸੰਸਾਰ ਦੀ ਮਾਇਆ ਦੇ ਪਿੱਛੇ ਦੌੜ ਰਹੇ ਆ। ਬਸ ਸਾਰੀ ਜ਼ਿੰਦਗੀ ਉਹਨੂੰ ਪਕੜ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜੀ ਚੀਜ਼ ਹੈ ਹੀ ਨਾਸ਼ਵੰਤ, ਜਿਹੜੀ ਚੀਜ਼ ਹੈ ਹੀ ਇਲਿਊਜ਼ਨ, ਜਿਹੜੀ ਚੀਜ਼ ਹੈ ਹੀ ਮਿੱਟੀ ਆ, ਉਹ ਹੱਥ ਵਿੱਚ ਟਿਕੂਗੀ ਕਿਵੇਂ? ਸਤਿਗੁਰੂ ਗੁਰਦੇਵ ਜੀ ਮਹਾਰਾਜ ਕਹਿੰਦੇ ਰੇਤ ਹੱਥ ਵਿੱਚ ਨਹੀਂ ਖੜਦੀ। ਕਹਿੰਦੇ ਇਵੇਂ ਇਹ ਮਾਇਆ ਹੈ ਜਿਹੜੀ ਹੱਥ ਵਿੱਚ ਨਹੀਂ ਖੜਦੀ, ਪਰ ਮਨ ਦੇ ਪਿੱਛੇ ਲੱਗਣ ਵਾਲੇ ਮਨਮੁਖ ਮਨੁੱਖ ਇਸ ਸੰਸਾਰ ਦੇ ਝੂਠ ਨੂੰ ਸੱਚ ਮੰਨ ਬੈਠੇ ਨੇ ਤੇ ਇਸ ਝੂਠ ਦੇ ਪਿੱਛੇ ਦੌੜ ਰਹੇ ਆ। ਤੇ ਇਸ ਝੂਠ ਨੂੰ ਕਮਾਉਣ ਵਾਸਤੇ ਆਪਣੇ ਸੱਚੇ ਮਨ ਦੇ ਨਾਲ, ਸੱਚੇ ਪਰਮਾਤਮਾ ਨਾਲ ਗੱਦਾਰੀ ਕਰਦੇ ਨੇ ਤੇ ਬਸ ਇਸ ਪਦਾਰਥਾਂ ਨੂੰ ਖੁਸ਼ ਕਰਨ ਦੇ ਲਈ ਪਰਮਾਤਮਾ ਜੀ ਨੂੰ ਪਿੱਠ ਦੇ ਦਿੰਦੇ ਨੇ। ਤੇ ਸਾਹਿਬ ਕਹਿੰਦੇ ਐਸੇ ਮਨੁੱਖਾਂ ਦਾ ਹਾਲਤ ਕੀ ਹੈ? ਠਵਰ ਨਾ ਪਾਵੈ, ਉਹ ਇੱਕ ਜਗ੍ਹਾ ਟਿਕ ਨਹੀਂ ਸਕਦੇ, ਖੜਦੇ ਨਹੀਂ। ਉਹ ਰੋਜ਼ ਬਚਨਾਂ ਤੋਂ ਮੁੱਕਰਨਗੇ, ਪੈਰ ਪੈਰ ਤੇ ਝੂਠ ਬੋਲਣਗੇ, ਸਵੇਰੇ ਕਿਸੇ ਨੂੰ ਕੋਈ ਬਚਨ ਕਰਨਗੇ, ਸ਼ਾਮ ਨੂੰ ਉਸ ਬਚਨ ਤੋਂ ਮੁੱਕਰ ਜਾਣਗੇ। ਸਾਹਿਬ ਕਹਿੰਦੇ ਕਿਉਂ? ਕਿਉਂਕਿ ਉਹਨਾਂ ਦਾ ਟਿਕਾਵ ਨਹੀਂ ਹੈ ਜੀਵਨ 'ਚ। ਦੂਜੈ ਆਵਾ ਗੌਣ ਪਿਆ।
ਦੂਸਰੇ ਪ੍ਰੇਮ ਦੇ ਵਿੱਚ, ਭਾਵ ਪਰਮਾਤਮਾ ਨੂੰ ਵਿਸਾਰ ਕੇ ਮਾਇਆ ਦੇ ਲੋਭ ਲਾਲਚ ਵਿੱਚ ਫਸੇ ਹੋਣ ਕਰਕੇ ਨਿਤ ਇਹ ਜੰਮਦੇ ਨੇ, ਨਿਤ ਮਰਦੇ ਨੇ, ਜੰਮਣ ਮਰਨ ਦੇ ਗੇੜ 'ਚ ਪੈ ਰਹਿੰਦੇ ਨੇ। ਭਾਵ ਪਹਿਲਾਂ ਕੋਈ ਵਾਅਦਾ ਕਰਦੇ ਆ, ਉਹ 'ਚ ਜੰਮਦੇ ਆ, ਫਿਰ ਉਸੇ ਵਾਅਦੇ ਨੂੰ ਤੋੜ ਦਿੰਦੇ ਆ, ਫਿਰ ਮੌਤ ਆ। ਸਭ ਕਹਿੰਦੇ ਐਸੇ ਮਨੁੱਖਾਂ ਦੇ ਉੱਤੋਂ ਹੌਲੀ ਹੌਲੀ ਯਕੀਨ ਟੁੱਟਣ ਲੱਗ ਪੈਂਦਾ, ਫਿਰ ਇਹਨਾਂ ਤੇ ਦੁਨੀਆ ਦੇ ਵਿੱਚ ਕੋਈ ਯਕੀਨ ਨਹੀਂ ਕਰਦਾ, ਕਿਉਂਕਿ ਜਿਹਨੂੰ ਆਪਣੇ ਤੇ ਯਕੀਨ ਨਹੀਂ ਉਹ ਦੂਜੇ ਤੇ ਕੀ ਯਕੀਨ ਕਰੂਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਝੂਠੇ ਆਵੈ ਠਵਰ ਨਾ ਪਾਵੈ, ਦੂਜੇ ਆਵਾ ਗਉਣ ਪਿਆ। ਇਸ ਝੂਠ ਨੂੰ ਕਮਾਉਣ ਵਾਲੇ ਸਾਰੀ ਜ਼ਿੰਦਗੀ ਝੂਠ ਦੇ ਪਿੱਛੇ ਤੁਰਦੇ ਰਹਿੰਦੇ ਨੇ, ਮਾਇਆ ਦੀ ਪਕੜ ਦੇ ਪਿੱਛੇ ਭੱਜਦੇ ਰਹਿੰਦੇ ਨੇ, ਨਾ ਮਾਇਆ ਹੱਥ ਆਉਂਦੀ ਹੈ ਤੇ ਨਾ ਇਹ ਜੀਵਨ ਇਹਨਾਂ ਦਾ ਸਹੀ ਲੇਖੇ ਲੱਗ ਪਾਉਂਦਾ ਹੈ। ਇਸ ਕਰਕੇ ਨਿਤ ਆਵਾ ਗਵਣ ਦੇ ਚੱਕਰ ਦੇ ਵਿੱਚ ਰਹਿੰਦੇ ਨੇ। ਭਾਵ ਕਿਤੇ ਕੁੱਤੇ ਦੀ ਸੁਭਾਅ ਦੇ ਵਿੱਚ ਆ, ਕਿਤੇ ਸੂਰ ਦੇ ਸੁਭਾਅ 'ਚ ਆ, ਕਿਤੇ ਤ੍ਰਿਸ਼ਨਾ ਦੇ ਸੁਭਾਅ 'ਚ ਆ, ਕਿਤੇ ਸੱਪ ਵਰਗਾ ਜ਼ਹਿਰ ਚੁੱਕੀ ਫਿਰਦੇ ਆ, ਕਿਤੇ ਕੁੱਤੇ ਵਰਗਾ ਲਾਲਚ ਚੁੱਕੀ ਫਿਰਦੇ ਆ। ਸੱਚੇ ਪਾਤਸ਼ਾਹ ਕਹਿੰਦੇ ਇਹ ਸਭ ਕੁਝ ਇਹ ਨਿਤ ਜਿਹੜੇ ਨੇ ਨਾ, ਇਹਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਜਾਨਵਰ ਜਿਹੜੇ ਨੇ ਭੌਂਕਦੇ ਰਹਿੰਦੇ ਨੇ। ਇਹਦੇ ਜੀਵਨ ਦੇ ਵਿੱਚ ਇਹ ਜਾਨਵਰ ਜਿਹੜੇ ਨੇ ਇਹਦੇ ਜੀਵਨ 'ਚ ਰਾਜ ਕਰਦੇ ਰਹਿੰਦੇ ਨੇ। ਤੇ ਸਾਹਿਬ ਜੀ ਅਗਲੀਆਂ ਪੰਕਤੀਆਂ 'ਚ ਕਹਿੰਦੇ ਹੁਣ ਇਹ ਜਿਹੜੇ ਅੰਦਰ ਨਿਤ ਆਵਾਗਮਨ ਦਾ ਚੱਕਰ ਪਿਆ ਵਾ, ਨਿਤ ਜੰਮਣ ਮਰਨ ਦੀ ਖੇਡ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਾਤ ਤੱਕ ਬਣਦੀ ਪਈ ਹੈ, ਇਹ ਮਿਟੇ ਕਿਵੇਂ? ਆਵਾ ਗੌਣ ਮਿਟੈ ਗੁਰ ਸ਼ਬਦੀ। ਸਭ ਕਹਿੰਦੇ ਗੁਰੂ ਸ਼ਬਦ ਦੇ ਵਿੱਚ ਟਿਕ ਕੇ। ਮੈਂ ਕਈ ਵਾਰੀ ਦੇਖਦਾ ਬੰਦੇ ਵਿਹਲੇ ਬੈਠੇ ਹੋਣਗੇ, ਫੋਨ ਨੂੰ ਸਕਰੋਲ ਕਰੀ ਜਾਣਗੇ, ਬਸ ਵੇਖੀ ਜਾਣਗੇ ਫੇਸਬੁੱਕ ਦੇ ਉੱਪਰ ਨਵੀਂ ਟਿੱਪਣੀ ਕਿਹਦੀ ਆ ਗਈ ਹੈ, WhatsApp ਤੇ ਕਿਹੜੇ ਗਰੁੱਪ 'ਚ ਕਿਹੜੀ ਨਵੀਂ ਟਿੱਪਣੀ ਆ ਗਈ ਹੈ। ਪਰ ਜੇ ਉਹਨਾਂ ਨੂੰ ਕਹਿ ਦੋ ਨਾ 10 ਮਿੰਟ ਭਾਜੀ ਤੁਸੀਂ ਸਹਿਜ ਪਾਠ ਕਰਨਾ ਸ਼ੁਰੂ ਕਰ ਦਿਓ, ਇੱਕ ਅੰਗ ਆਪਣੇ ਫੋਨ ਦੇ ਉੱਤੇ ਕਰ ਲਓ ਬੈਠੇ, ਸਾਡੇ ਕੋਲ ਟਾਈਮ ਹੀ ਨਹੀਂ ਹੈਗਾ ਜੀ। ਗੱਲ ਇਹ ਹੈ ਕਿ ਵੀ ਵਿਕਾਰ ਦੀ ਜ਼ਿੰਦਗੀ, ਝੂਠ ਦੀ ਜ਼ਿੰਦਗੀ ਦੇ ਪਿੱਛੇ ਲੱਗਣ ਲਈ ਟਾਈਮ ਆ, ਵਿਹਲੇ ਬਹਿ ਕੇ ਸਾਰਾ ਦਿਨ ਫੋਨ ਨੂੰ ਸਕਰੋਲ ਕਰਨ ਦਾ ਟਾਈਮ ਆ, ਪਰ ਇੱਕ ਅੰਗ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਨ ਦਾ ਟਾਈਮ ਨਹੀਂ, ਸਿੰਥਿਆ ਨੂੰ ਪਾਠ ਕਰਨ ਦਾ ਟਾਈਮ ਨਹੀਂ, ਬਾਣੀ ਦੀ ਵਿਚਾਰ ਕਰ ਲਈਏ, ਕੋਈ ਇੱਕ ਅੱਖਰ ਪੜ੍ਹ ਲਈਏ, ਪੱਲੇ ਪੈ ਜਾਊਗਾ। ਸਤਿਗੁਰੂ ਗੁਰਦੇਵ ਕਹਿੰਦੇ ਨੇ ਇਹ ਮਿਟਣਾ ਹੀ ਜਿਹੜਾ ਅੰਦਰ ਦੇ ਗੇੜ ਜਿਹੜੇ ਪਏ ਹੋਏ ਆ ਨਾ, ਇਹ ਮਿਟਣੇ ਕਿਵੇਂ ਨੇ? ਗੁਰੂ ਦੇ ਸ਼ਬਦ ਦੇ ਰਾਹੀਂ। ਆਪੇ ਪਰਖੈ ਬਖਸ਼ ਲਿਆ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਹੀ ਮਨੁੱਖ ਨੂੰ ਪਰਮਾਤਮਾ ਦੀ ਪਹਿਚਾਣ ਆਉਂਦੀ ਹੈ।
ਤੇ ਫਿਰ ਵਾਹਿਗੁਰੂ ਪਰਮਾਤਮਾ ਉਹਦੇ ਉੱਪਰ ਮਿਹਰਮਤ ਭਰੀ ਨਜ਼ਰ ਕਰਕੇ ਐਸੇ ਜੀਵ ਨੂੰ ਆਪਣੇ ਨਾਲ ਜੋੜ ਲੈਂਦਾ ਹੈ। ਆਪੇ ਪਰਖੈ ਬਖਸ਼ ਲਿਆ। ਫਿਰ ਜਦੋਂ ਉਹ ਗੁਰੂ ਸ਼ਬਦ ਵਿੱਚ ਗੁਰੂ ਦਾ ਸਿੱਖ ਜੁੜਦਾ ਹੈ, ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ, ਫਿਰ ਹੌਲੀ ਹੌਲੀ ਪਰਮਾਤਮਾ ਜੀ ਵਾਹਿਗੁਰੂ ਦੇ ਜਿਹੜੇ ਪੇਪਰ ਨੇ, ਜਿਹੜੇ ਉਹਨਾਂ ਦੇ ਇਮਤਿਹਾਨ ਪਾਉਂਦੇ ਨੇ ਵਾਹਿਗੁਰੂ ਜੀ, ਹੌਲੀ ਹੌਲੀ ਉਹਨਾਂ ਚੋਂ ਪਾਸ ਹੋਣ ਲੱਗ ਪੈਂਦਾ ਹੈ ਤੇ ਵਾਹਿਗੁਰੂ ਜੀ ਪਰਮਾਤਮਾ ਜੀ ਫਿਰ ਉਹਨੂੰ ਆਪਣੇ ਵਿੱਚ ਲੀਨ ਕਰਨ ਲੱਗ ਪੈਂਦੇ ਨੇ। ਏਕਾ ਬੇਦਨ ਦੂਜੈ ਵਿਆਪੀ, ਨਾਮ ਰਸਾਇਣ ਵਿਸਰਿਆ। ਬੇਦਨ ਦਾ ਮਤਲਬ ਹੁੰਦਾ ਹੈ ਜੀ ਪੀੜਾ, ਦੁੱਖ। ਦੂਜੇ ਦਾ ਭਾਵ ਆ ਪ੍ਰਭੂ ਤੋਂ ਬਿਨਾਂ ਹੋਰ ਨਾਲ ਪਿਆਰ ਦੇ ਕਾਰਨ। ਵਿਆਪੀ ਦਾ ਮਤਲਬ ਆ ਸਤਾ ਰਹੀ ਹੈ। ਰਸਾਇਣ ਰਸਾਂ ਦਾ ਘਰ। ਪਰ ਜਿਨ੍ਹਾਂ ਨੂੰ ਸਾਰੇ ਰਸਾਂ ਦਾ ਘਰ ਪਰਮਾਤਮਾ ਦਾ ਨਾਮ ਵਿਸਰ ਜਾਂਦਾ ਹੈ, ਫਿਰ ਉਹਨਾਂ ਨੂੰ ਦੂਜੇ ਭਾਵ ਦੇ ਵਿੱਚ ਫਸਣ ਕਾਰਨ, ਭਾਵ ਪਦਾਰਥਾਂ ਦੇ ਪ੍ਰੇਮ ਦੇ ਵਿੱਚ ਫਸਣ ਦੇ ਕਾਰਨ ਇਹ ਹਉਮੈ ਦੀ ਪੀੜਾ ਸਤਾਉਂਦੀ ਹੈ। ਫਿਰ ਉਹ ਨਿੱਤ ਹਉਮੈ ਦੀ ਮਾਰ ਝੱਲਦੇ ਆ, ਈਗੋ 'ਚ ਰਹਿੰਦੇ ਆ, ਹੰਕਾਰੀ ਜੀਵਨ ਜਿਉਂਦੇ ਆ। ਹਉਮੈ ਫਿਰ ਉਹਨਾਂ ਦਾ ਪਿੱਛਾ ਨਹੀਂ ਛੱਡਦੀ। ਉਹ ਜੇ ਕੋਈ ਸੂਖਸ਼ਮ ਰੂਪ 'ਚ ਚੰਗੇ ਕੰਮ ਵੀ ਕਰਦੇ ਆ ਤਾਂ ਵੀ ਉਹਨਾਂ ਦੀ ਹਉਮੈ ਉਹਨਾਂ ਨੂੰ ਹੋ ਜਾਂਦੀ ਹੈ। ਸੇਵਾ ਕਰਨ ਦੀ ਵੀ ਹਉਮੈ ਹੋ ਜਾਂਦੀ ਹੈ, ਕਈ ਵਾਰੀ ਬਾਣੀ ਪੜ੍ਹਨ ਦੀ ਵੀ ਹਉਮੈ ਹੋ ਜਾਂਦੀ ਹੈ ਕਿ ਮੈਂ ਤੇ ਬਹੁਤ ਬਾਣੀ ਰੋਜ਼ ਪੜ੍ਹਦਾ, ਮੈਂ ਤੇ ਨਿਤਨੇਮੀ ਆ, ਇਹ ਵੀ ਹਉਮੈ। ਸਾਹਿਬ ਕਹਿੰਦੇ ਨੇ ਪਰਮਾਤਮਾ ਦਾ ਨਾਮ ਰੂਪੀ ਰਸ ਐਸੇ ਜੀਵ ਦੇ ਜੀਵਨ 'ਚ ਨਹੀਂ ਆਉਂਦਾ। ਇਹ ਤੇ ਵਾਹਿਗੁਰੂ ਕਿਰਪਾ ਕਰ ਦਵੇ, ਇਹ ਜੀਭਾ ਵਾਹਿਗੁਰੂ ਦੇ ਰਸ ਦੇ ਵਿੱਚ ਲੀਨ ਹੋ ਜਾਵੇ। ਤੇ ਅਗਲੀਆਂ ਪੰਕਤੀਆਂ 'ਚ ਗੁਰੂ ਜੀ ਕਿਰਪਾ ਕਰਦੇ, ਸੋ ਬੁਝੈ ਜਿਸ ਆਪ ਬੁਝਾਏ, ਗੁਰ ਕੈ ਸ਼ਬਦ ਸੋ ਮੁਕਤ ਭਇਆ। ਬੜੀ ਪਿਆਰੀ ਗੱਲ ਗੁਰੂ ਜੀ ਕਹਿ ਰਹੇ ਨੇ। ਕਹਿੰਦੇ ਪਰ ਅਰਦਾਸ ਕਰ ਵਾਹਿਗੁਰੂ ਅੱਗੇ, ਇਹ ਵੀ ਹਉਮੈ ਨਾ ਕਰ ਕਿ ਵੀ ਮੈਨੂੰ ਇਹ ਗੱਲ ਸਮਝ ਆ ਗਈ ਹੈ ਕਿ ਗਿਆਨ ਦੀ ਹੁਣ ਬਾਤ ਮੇਰੇ ਪੱਲੇ ਪੈਣ ਲੱਗ ਪਈ ਹੈ। ਕਹਿੰਦੇ ਅਰਦਾਸ ਕਰ ਪਰਮਾਤਮਾ ਜੀ ਅੱਗੇ ਕਿ ਉਹ ਵਾਹਿਗੁਰੂ ਤੇਰੇ ਉੱਪਰ ਮਿਹਰਮਤ ਭਰੀ ਨਜ਼ਰ ਕਰ ਦੇਵੇ ਤੇ ਤੈਨੂੰ ਆਪਣਾ ਭੇਤ ਇਹ ਦੱਸ ਦੇਵੇ ਕਿ ਵੀ ਮੈਂ ਕਿਹਨਾਂ ਉੱਤੇ ਖੁਸ਼ ਹੁੰਨਾ ਹਾਂ, ਕਿਹਨਾਂ ਨੂੰ ਆਪਣੇ ਨਾਲ ਜੋੜਦਾ ਹਾਂ, ਕਿਹਨਾਂ ਦਾ ਜੀਵਨ ਵਡਭਾਗਾ ਬਣਦਾ ਹੈ। ਸਾਹਿਬ ਕਹਿੰਦੇ ਉਸ ਮਨੁੱਖ ਨੂੰ ਫਿਰ ਇਹ ਸਮਝ ਆ ਜਾਂਦੀ ਹੈ, ਫਿਰ ਉਹ ਅਰਦਾਸਾਂ ਬੇਨਤੀਆਂ ਕਰਦਾ ਹੈ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਬਖਸ਼ ਲਓ, ਕਿਉਂਕਿ ਗੁਰੂ ਸ਼ਬਦ ਵਿੱਚ ਜੁੜਨ ਦੇ ਕਾਰਨ ਹੀ ਮਨੁੱਖ ਹਉਮੈ ਤੋਂ ਆਜ਼ਾਦ ਹੋ ਸਕਦੇ ਨੇ। ਸੋ ਬੁਝੈ ਜਿਸ ਆਪ ਬੁਝਾਏ। ਫਿਰ ਵਾਹਿਗੁਰੂ ਜੀ ਆਪ ਕਿਰਪਾ ਕਰਕੇ ਆਪਣੇ ਗੁਰੂ ਦੇ ਪਿਆਰੇ ਗੁਰੂ ਕੇ ਸਿੱਖ ਨੂੰ ਇਹ ਬਾਤ ਸਮਝਾ ਦਿੰਦੇ ਨੇ, ਇਹ ਬੁਝਾਰਤ ਬੁਝਾ ਦਿੰਦੇ ਨੇ। ਫਿਰ ਗੁਰੂ ਦੇ ਸ਼ਬਦ ਦੇ ਵਿੱਚ ਜੁੜਿਆਂ ਹੀ ਇਸ ਹਉਮੈ ਦੀ ਪੀੜਾ ਤੋਂ ਮੁਕਤ ਹੋਇਆ ਜਾ ਸਕਦਾ ਹੈ।
ਨਾਨਕ ਤਾਰੇ ਤਾਰਣਹਾਰਾ ਹਉਮੈ ਦੂਜਾ ਪਰਹਰਿਆ। ਹੇ ਨਾਨਕ, ਜਿਸਨੇ ਹਉਮੈ ਤੇ ਦੂਸਰੇ ਭਾਵ ਪਦਾਰਥਾਂ ਦੇ, ਮਾਇਆ ਦੇ ਪਦਾਰਥਾਂ ਦੇ ਪ੍ਰੇਮ ਨੂੰ ਤਿਆਗ ਦਿੱਤਾ ਹੈ, ਫਿਰ ਉਹ ਤਾਰਨਹਾਰ ਪਰਮਾਤਮਾ ਵਾਹਿਗੁਰੂ ਜੀ ਉਹਨਾਂ ਨੂੰ ਤਾਰ ਲੈਂਦਾ ਹੈ। ਫਿਰ ਉਹਨਾਂ ਨੂੰ ਆਪਣੇ ਨਾਲ ਲੈ ਕੇ ਜੀਵਨ ਦੇ ਸਫ਼ਰ ਤੋਂ, ਇਹਨਾਂ ਵਿਕਾਰਾਂ ਤੋਂ ਮੁਕਤ ਕਰਕੇ ਆਪਣੇ ਵਿੱਚ ਸਮੋ ਲੈਂਦਾ ਹੈ। ਸੋ ਅੱਜ ਦੀ ਅੰਮ੍ਰਿਤਮਈ 25 ਨੰਬਰ ਪੌੜੀ ਸਿੱਧ ਗੋਸ਼ਟ ਦੀ ਬਾਣੀ ਦੇ ਵਿੱਚੋਂ ਸਤਿਗੁਰੂ ਪਾਤਸ਼ਾਹ ਜੀ ਦੀ ਆਪ ਨਾਲ ਸਾਂਝੀ ਕੀਤੀ ਹੈ। ਵੱਧ ਤੋਂ ਵੱਧ ਇਹਨੂੰ ਵਿਚਾਰਿਆ ਕਰੋ, ਸਮਝਿਆ ਕਰੋ। ਗੁਰੂ ਜੀ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।